ਸਤਿ ਸ੍ਰੀ ਅਕਾਲ ਦੋਸਤੋ, ਤੁਹਾਡੇ ਸਵਾਗਤ ਹੈ ਆਪਣੇ ਮਨਪਸੰਦ YouTube channel Punjab news live ਉੱਤੇ। ਅੱਜ ਅਸੀਂ ਗੱਲ ਕਰਾਂਗੇ ਇੱਕ ਐਸੀ ਖਬਰ ਬਾਰੇ ਜਿਸ ਨੇ ਬਾਰੇ ਪੰਜਾਬੀ ਸੰਗੀਤ ਜਗਤ ਨੂੰ ਫਿਰ ਇੱਕ ਵਾਰੀ ਰੁਲਾ ਦਿੱਤਾ ਹੈ। ਉਹ ਨਾਮ ਹੈ ਰਾਜਵੀਰ ਜਵੰਦਾ। ਉਹ ਗਾਇਕ ਜਿਸ ਨੇ ਸਿਰਫ ਗੀਤ ਨਹੀਂ ਗਾਏ, ਸਗੋਂ ਲੋਕਾਂ ਦੇ ਦਿਲਾਂ 'ਚ ਆਪਣੀ ਥਾਂ ਬਣਾਈ। ਪਰ ਅੱਜ ਖਬਰ ਉਸ ਦੇ ਬਾਰੇ ਨਹੀਂ, ਬਲਕਿ ਉਸ ਦੇ ਛੋਟੇ ਪੁੱਤਰ ਦਿਲਾਵਰ ਸਿੰਘ ਬਾਰੇ ਹੈ। ਉਹ ਮੁੰਡਾ ਜੋ ਅੱਜ ਵੀ ਹਰ ਰੋਜ਼ ਆਪਣੇ ਪਿਤਾ ਬਿਨਾਂ ਟੁੱਟਦਾ ਜਾ ਰਿਹਾ ਹੈ। ਰਾਜਵੀਰ ਦੀ ਮੌਤ ਤੋਂ ਬਾਅਦ ਘਰ 'ਚ ਖਾਮੋਸ਼ੀ ਛਾ ਗਈ ਹੈ। ਜਿੱਥੇ ਪਹਿਲਾਂ ਸੰਗੀਤ ਦੀਆਂ ਤਾਨਾਂ ਗੂੰਜਦੀਆਂ ਸਨ, ਉੱਥੇ ਹੁਣ ਸਿਰਫ ਚੁੱਪ ਦਾ ਰਾਜ ਹੈ। ਡਾਕਟਰ ਵੱਲੋਂ ਆਈ ਨਵੀਂ ਰਿਪੋਰਟ ਨੇ ਪਰਿਵਾਰ ਦੀ ਚਿੰਤਾ ਹੋਰ ਵਧਾ ਦਿੱਤੀ ਹੈ। ਉਹ ਕਹਿੰਦੇ ਹਨ ਕਿ ਦਿਲਾਵਰ ਮਨੋਵਿਗਿਆਨਿਕ ਤੌਰ ਤੇ ਕਾਫੀ ਕਮਜ਼ੋਰ ਹੋ ਗਿਆ ਹੈ। ਉਹ ਆਪਣੇ ਪਿਤਾ ਦੀ ਯਾਦ ਵਿੱਚ ਹਰ ਰੋਜ਼ ਚੁੱਪਚਾਪ ਬੈਠਦਾ ਹੈ ਤੇ ਕਈ ਵਾਰ ਬਿਨਾਂ ਕੁਝ ਕਹੇ ਹੀ ਰੋ ਪੈਂਦਾ ਹੈ। ਰਾਜਵੀਰ ਜਵੰਦਾ ਦਾ ਇੱਕ ਵਚਨ, "ਦਿਲਾਂ ਵਿੱਚ ਮੇਰਾ ਨਾਮ ਜਿੰਦਾ ਰੱਖੇਗਾ ਦਿਲਾਵਰ", ਅੱਜ ਸੱਚ ਹੋ ਰਿਹਾ ਹੈ। ਦਿਲਾਵਰ ਨੂੰ ਆਪਣੇ ਪਿਤਾ ਨਾਲ ਗਾਉਣਾ ਬਹੁਤ ਪਸੰਦ ਸੀ। ਜਦੋਂ ਵੀ ਰਾਜਵੀਰ ਸਟੇਜ ਤੇ ਜਾਂਦੇ ਸਨ, ਦਿਲਾਵਰ ਹਮੇਸ਼ਾ ਉਹਨਾਂ ਦੇ ਨਾਲ ਹੁੰਦਾ ਸੀ। ਪਰ ਫਿਰ ਉਹ ਦਿਨ ਆਇਆ ਜਿਸ ਨੇ ਸਭ ਕੁਝ ਬਦਲ ਦਿੱਤਾ। ਇੱਕ ਹਾਦਸਾ ਜਿਸ ਨੇ ਪੰਜਾਬ ਦੇ ਇੱਕ ਚਮਕਦੇ ਤਾਰੇ ਦੀ ਰੋਸ਼ਨੀ ਬੁਝਾ ਦਿੱਤੀ। ਅੱਜ ਵੀ ਜਦੋਂ ਰਾਜਵੀਰ ਦਾ ਕੋਈ ਗੀਤ ਚੱਲਦਾ ਹੈ, ਦਿਲਾਵਰ ਦੀਆਂ ਅੱਖਾਂ ਭਰ ਆਉਂਦੀਆਂ ਹਨ ਤੇ ਉਹ ਚੁੱਪਚਾਪ ਪੁੱਛਦਾ ਹੈ, "ਮੇਰੇ ਪਾਪਾ ਕਦ ਆਉਣਗੇ? ਮੇਰੇ ਪਾਪਾ ਕਦ ਆਉਣਗੇ?" ਉਹ ਆਪਣੀ ਦਾਦੀ ਕੋਲ ਬੈਠ ਕੇ ਕਹਿੰਦਾ ਹੈ, "ਦਾਦੀ, ਮੈਂ ਵੱਡਾ ਹੋ ਕੇ ਪਾਪਾ ਵਰਗਾ ਗਾਉਣਾ ਚਾਹੁੰਦਾ ਹਾਂ।" ਪਰ ਫਿਰ ਇਹ ਬੋਲ ਕੇ ਰੋ ਪੈਂਦਾ ਹੈ। ਡਾਕਟਰਾਂ ਦੇ ਅਨੁਸਾਰ ਦਿਲਾਵਰ ਅੱਜ ਵੀ ਆਪਣੇ ਪਿਤਾ ਦੀ ਯਾਦ ਦੇ ਗਹਿਰੇ ਸਾਏ ਵਿੱਚ ਰਿਹਾ ਹੈ, ਪਰ ਉਸ ਦੇ ਬਾਵਜੂਦ ਉਹ ਕਹਿੰਦਾ ਹੈ, "ਮੈਂ ਪਾਪਾ ਦੇ ਅਧੂਰੇ ਸੁਪਨੇ ਪੂਰੇ ਕਰਾਂਗਾ।" ਰਾਜਵੀਰ ਜਵੰਦਾ, ਜੱਟਾਂ ਦਾ ਮੁੰਡਾ, ਸਿੰਘਾਂ ਦਾ ਜਹਾਜ਼, ਅੱਜ ਅੱਜ ਵੀ ਲੋਕਾਂ ਦੇ ਦਿਲਾਂ ਵਿੱਚ ਧੜਕਦਾ ਹੈ। ਆਓ ਅਸੀਂ ਸਭ ਮਿਲ ਕੇ ਦਿਲਾਵਰ ਲਈ ਹੌਸਲੇ ਦਾ ਸੁਨੇਹਾ ਲਿਖੀਏ। ਕਮੈਂਟ ਵਿੱਚ ਲਿਖੋ, "ਦਿਲਾਵਰ ਹਿੰਮਤ ਜਿੰਦਾਬਾਦ", ਤੇ ਯਾਦ ਰੱਖੋ, ਰਾਜਵੀਰ ਜਵੰਦਾ ਅਮਰ ਰਹੇ। ਵੀਡੀਓ ਨੂੰ ਸ਼ੇਅਰ ਕਰੋ ਤੇ ਇਹ ਸੁਨੇਹਾ ਹਰ ਰਾਜਵੀਰ ਦੇ ਫੈਨ ਤੱਕ ਪਹੁੰਚੇ। ਜੇ ਤੁਸੀਂ ਪੰਜਾਬ ਨਾਲ ਜੁੜੀਆਂ ਅਸਲ ਤੇ ਭਾਵਨਾਤਮਕ ਖਬਰਾਂ ਸਭ ਤੋਂ ਪਹਿਲਾਂ ਦੇਖਣਾ ਚਾਹੁੰਦੇ ਹੋ, ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਧੰਨਵਾਦ ਜੀ।